Brahm Sagar Maharaj Bhuri ਵਾਲਿਆਂ ਦਾ ਜਨਮ ਉਤਸਵ ਬੜੀ ਹੀ ਸ਼ਰਧਾ ਨਾਲ ਮਨਾਇਆ ਗਿਆ। ਦੱਸੇ ਕਿ ਭਾਰਤ ਨਗਰ ਚੌਂਕ ਮੰਦਰ ਮਹਾਰਾਜ ਭੂਰੀ ਵਾਲਿਆਂ ਦੇ ਵਿੱਚ 3 ਦਿਨ ਲਗਾਤਾਰ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ਾਲ ਭੰਡਾਰਾ ਚਲਾਇਆ ਗਿਆ ਹੈ। ਸੇਵਕ ਬਿੱਟੂ ਗੁੰਬਰ ਨੇ ਦੱਸਿਆ ਕਿ ਅਤੇ ਇਸ ਮੌਕੇ ਮੌਜੂਦ ਆਯੋਜਕਾਂ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਇੱਥੇ ਭੂਰੀ ਵਾਲੇ ਸੰਤਾਂ ਦੇ ਜਨਮ ਅਸ਼ਟਮੀ ਮਨਾਈ ਜਾਂਦੀ ਹੈ, ਇਹਦਾ ਇਤਿਹਾਸ ਕੀ ਹੈ, ਕੀ ਕਹਿਣਾ ਚਾਹੋਗੇ, ਕਿੰਨੇ ਸਾਲ ਹੋ ਗਏ ਅੰਦਰ ਤੁਹਾਨੂੰ?
ਬੋਲੀਏ ਬੰਦੀ ਛੋੜ ਮਹਾਰਾਜ ਕੀ ਜੈ। ਮੇਰਾ ਨਾਮ ਬਿੱਟੂ ਗੁੰਬਰ। ਇਹ ਸਥਾਨ ਜਿਹੜਾ ਕਿ ਭਾਰਤ ਨਗਰ ਚੌਂਕ Ludhiana, ਡਾਕਟਰ ਸ਼ਾਮ ਸਿੰਘ ਰੋਡ, ਇਸ ਸਥਾਨ ਨੂੰ ਬਣੇ ਤਕਰੀਬਨ 86 ਸਾਲ ਹੋ ਗਏ ਹੈ। ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲਿਆਂ ਦਾ ਇਹ 102ਵਾਂ ਜਨਮ ਦਿਵਸ ਜਿਹੜਾ ਕਿ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਜਿਸ ਸਮੇਂ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਹੋਇਆ ਸੀ, ਉਸੇ ਸਮੇਂ ਸਾਡੇ ਭਗਵਾਨ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲਿਆਂ ਦਾ ਜਨਮ ਹੋਇਆ ਸੀ। ਉਸ ਨੂੰ ਲੈ ਕੇ ਇਸ ਸਥਾਨ ਤੇ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਮਹਾਰਾਜ ਨੇ ਤਪ ਕੀਤਾ, ਜਿੱਥੇ ਜਿੱਥੇ ਮਹਾਰਾਜ ਦੇ ਚਰਨ ਪਏ, ਉਸ ਸਥਾਨ ਤੇ ਮੰਦਰ ਕੁਟੀਆ ਬਣੀਆਂ ਹੋਈਆਂ। ਉਸੇ ਸਥਾਨ ਤੇ ਉਸੇ ਜਗ੍ਹਾ ਲੈ ਕੇ ਅੱਜ Ludhiana ਦੇ ਵਿਖੇ ਲਗਾਤਾਰ 3 ਰੋਜ਼ਾ ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਪ੍ਰਬੰਧਕ ਕਮੇਟੀ ਵੱਲੋਂ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਪ੍ਰਭੂ ਸ਼੍ਰੀ ਸਾਡੇ ਜਿਹੜੇ ਕਿ ਮਹਾਰਾਜ ਉਹਨਾਂ ਨੂੰ ਪਹਿਲਾਂ ਭੋਗ ਲਗਾ ਕੇ ਉਸ ਤੋਂ ਬਾਅਦ ਸੰਗਤ ਦੇ ਵਿੱਚ ਵਿਤਰਿਤ ਕੀਤੇ ਜਾ ਰਹੇ ਹੈ। ਇਹ ਸਾਰਾ ਕਾਰਜ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪਿਛਲੇ 86 ਸਾਲਾਂ ਤੋਂ ਇਸ ਸਥਾਨ ਤੇ ਕੀਤਾ ਜਾ ਰਿਹਾ ਵਾ। ਚੌਥੀ ਗੱਦੀ ਤੇ ਬਿਰਾਜਮਾਨ ਆਚਾਰਿਆ ਸ਼੍ਰੀ ਚੇਤਨਾਨੰਦ ਮਹਾਰਾਜ ਭੂਰੀ ਵਾਲਿਆਂ ਦੇ ਅਧਿਅਕਸ਼ਤਾ 'ਚ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਪੀਜੀਆਈ ਦੇ ਵਿੱਚ ਲਗਾਤਾਰ ਪਿਛਲੇ 3 ਸਾਲਾਂ ਤੋਂ ਅਸੀਂ ਜਿਹੜੇ ਉੱਥੇ ਮਰੀਜ਼ ਦਾਖਲ ਹੁੰਦੇ, ਉਹਨਾਂ ਦੇ ਪਰਿਜਨਾਂ ਵਾਸਤੇ ਤਕਰੀਬਨ 2500 ਲੋਕਾਂ ਵਾਸਤੇ ਦੇਸੀ ਘਿਓ ਦਾ ਲੰਗਰ ਬਣਾ ਕੇ ਰੋਜ਼ ਭੇਜਿਆ ਜਾਂਦਾ ਹੈ। 3 ਦਿਨ ਲਗਾਤਾਰ ਇਸ ਸਥਾਨ ਤੋਂ ਭੰਡਾਰੇ ਵਾਲਾ ਦਿਨ ਚੱਲਦਾ ਵਾ ਔਰ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸੰਗਤ ਜਿਸ ਤਰ੍ਹਾਂ ਲੰਗਰ ਬਣਾ ਕੇ ਉੱਥੇ ਭੇਜਦੀ ਹੈ, ਸਭ ਆਚਾਰਿਆ ਸ੍ਰੀ ਚੇਤਨਾਨੰਦ ਮਹਾਰਾਜ ਭੂਰੀ ਵਾਲਿਆਂ ਦਾ ਆਸ਼ੀਰਵਾਦ। ਔਰ ਸਭ ਤੋਂ ਵੱਡੀ ਜਿਹੜੀ ਵਿਸ਼ੇਸ਼ ਗੱਲ ਹੈ, ਇਹ ਐਸਾ ਸਥਾਨ ਹੈ ਔਰ ਐਸੀ ਇਹ ਪ੍ਰਬੰਧਕ ਕਮੇਟੀ ਹੈ ਜਿਹੜੀ ਕਿ ਕਿਸੇ ਕੋਲੋਂ 1 ਰੁਪਏ ਦੀ ਮੰਗ ਨਹੀਂ ਰੱਖਦੀ, ਨਾ ਕਿਸੇ ਦੀ ਪਰਚੀ ਕੱਟਦੀ ਹੈ ਤੇ ਨਾ ਹੀ ਕੋਈ ਐਡ ਕਰਦੀ ਹੈ। ਇਹ ਸੰਗਤ ਜਿਹੜੀ ਕਰੋੜਾਂ ਦੇ ਹਿਸਾਬ ਨਾਲ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲਿਆਂ ਦੇ ਆਸ਼ੀਰਵਾਦ ਸਦਕੇ ਇਹਨਾਂ ਦੇ ਨਾਲ ਜੁੜੀ ਹੈ। ਤੇ ਸਾਡੇ ਚੌਥੀ ਗੱਦੀ ਤੇ ਵਿਰਾਜਮਾਨ ਆਚਾਰਿਆ ਸ਼੍ਰੀ ਚੇਤਨਾਨੰਦ ਭੂਰੀ ਵਾਲੇ, ਜਿਹੜੇ ਕਿ ਜਨ ਜਨ ਤੱਕ ਸੰਦੇਸ਼ ਪਹੁੰਚਾ ਰਹੇ ਔਰ ਸੰਗਤ ਨੂੰ ਮਹਾਰਾਜ ਦੇ ਚਰਨਾਂ ਨਾਲ ਜੋੜ ਰਹੇ ਆ, ਮਹਾਰਾਜ ਦੀ ਬਾਣੀ ਨਾਲ ਜੋੜ ਰਹੇ ਆ ਔਰ ਲੋਕਾਂ ਦੇ ਜੀਵਨ ਕਲਿਆਣ ਕਰ ਰਹੇ ਨੇ।
ਇੱਥੇ ਇੱਕ ਮੈਂ ਚੀਜ਼ ਦੇਖੀ, ਪੂਰੇ ਪੰਜਾਬ, ਪੂਰੇ ਇੰਡੀਆ 'ਚ ਇੱਥੇ ਸਾਧੂ ਸੰਤ ਆਉਂਦੇ ਨੇ, 4 ਦਿਨ ਰਹਿੰਦੇ ਨੇ।
ਲਗਾਤਾਰ 24 ਘੰਟੇ ਇੱਥੇ 3 ਦਿਨ ਭੰਡਾਰਾ ਚੱਲਦਾ ਪ੍ਰਬੰਧਕ ਕਮੇਟੀ ਵੱਲੋਂ। ਹਜ਼ਾਰਾਂ ਸੰਤ ਮਹਾਂਪੁਰਸ਼ ਜਿੱਥੇ ਜਿੱਥੇ ਮਹਾਰਾਜ ਦਾ ਆਸ਼ੀਰਵਾਦ ਉੱਥੋਂ ਆਉਂਦੇ ਨੇ ਔਰ ਕਰੋੜਾਂ ਲੋਕਾਂ ਦੇ ਜਿਹੜੇ ਕਿ ਇੱਥੇ ਚਰਨ ਪੈ ਚੁੱਕੇ ਨੇ। ਦੇਖੋ ਤੁਸੀਂ ਮਹਾਰਾਜ ਦੀ ਸੰਗਤ ਕਿੱਡੀ ਹੈ, ਪਿੰਡਾਂ ਤੋਂ ਲੋਕ ਕਿੱਡੇ ਉਤਸ਼ਾਹ ਦੇ ਨਾਲ ਮਹਾਰਾਜ ਦੇ ਪ੍ਰਵਚਨ ਸੁਣਨ ਆਉਂਦੇ ਨੇ ਔਰ ਲੰਗਰ ਗ੍ਰਹਿਣ ਕਰਦੇ ਆ।
ਜਿਹੜਾ ਸਾਧੂ ਸੰਤਾਂ ਦੇ ਇਹਨਾਂ ਦਾ ਰਹਿਣ ਦਾ ਪ੍ਰਬੰਧ ਹੁੰਦਾ ਇੱਥੇ?
ਸਿਰਫ ਸਾਧੂ ਸੰਤਾਂ ਰਹਿਣ ਦਾ ਪ੍ਰੋਗਰਾਮ ਇੱਥੇ ਪ੍ਰਬੰਧ ਨਹੀਂ ਹੈ, ਸੰਗਤ ਦੇ ਵਾਸਤੇ ਵੀ ਵਿਸ਼ੇਸ਼ ਤੌਰ ਤੇ ਇੱਥੇ ਪ੍ਰਬੰਧ ਹੈ ਔਰ ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ, 24 ਘੰਟੇ ਇੱਥੇ ਲੰਗਰ ਤੇ ਸੇਵਾ ਚੱਲਦੀ ਆ ਰਹੀ ਹੈ। ਬੋਲੀਏ ਬੰਦੀ ਛੋੜ ਮਹਾਰਾਜ ਕੀ ਜੈ।
ਰਾਸਤਾ ਕਿੱਦਾਂ ਰਾਸਤਾ ਇਹਨਾਂ
हैं महाराज भूरी वाले, ये यहाँ इनने बहुत तप किया, सबसे ज़्यादा तप इनने किया है यहाँ, इसलिए इनके नाम में कुटिया है। इनका बहुत पुराना कुटिया है, बहुत ज़्यादा पुराना। यहाँ पंजाब, यहाँ जंगल था पहले, उस टाइम से ये बहुत प्राचीन कुटिया है महाराज भूरी वालों का। हाँ जी।
पंडा जी, अब कितनी गद्दी जा रही है जब?
अभी चौथा नंबर का गद्दी है, महाराज चेतनानंद जी हैं अभी। हाँ जी।
ये चौथे नंबर की गद्दी है?
हाँ जी, अंदर नहीं जाना, ठीक है।
ये कितने दिन का समागम होता है ये जन्माष्टमी?
3 दिन का समागम होता है।
आज पहला दिन है?
हाँ जी, आज पहला दिन है, आज पाठ प्रकाश हुआ है।
हाँ, ते कल?
हाँ, कल अब मध्य भोग होगा, परसों इसका, हाँ जी, जन्माष्टमी के दिन में इनका भोग हो जाएगा।
फिर जब जन्माष्टमी होगी?
भोग होने के बाद
अच्छा, मैंने ये भी सुना 3 दिन जहाँ पीजीआई के लिए देसी घी की गड्डी जाती है।
हाँ जी, हाँ जी।
महाराज जी खुद गए?
ऐसे ऐसे तो महीना महीना में दो चार बार, एक दो बार जाती रहती है, लेकिन विशेष पीजीआई के लिए 3 दिन रोजे जाएगी। पहले भी गया, परसों भी गया, निकरसों और पहले 6 दिन गया अभी तो यहाँ से।
ठीक है।
ये सुन और।